ਹਾਂਜੀ ਦੋਸਤੋ ਅੱਜ ਆਪਾਂ ਪਹੁੰਚੇ ਆਂ ਬੀਟ ਤਲਾਬ ਛਿੜੀਆ ਘਰ ਚ ਆ ਦੇਖੋ ਮਿਨੀ ਜ਼ੂ ਕਮ ਡੀਅਰਸ ਫਾਰੀ ਬੀਟ ਤਲਾਬ ਐ ਦੇਖੋ ਕੀ ਲਿਖਿਆ ਹਰ ਸੋਮਵਾਰ ਨੂੰ ਡੀਅਰ ਪਾਰਕ ਬੰਦ ਰਹੇਗਾ ਇਧਰ ਕੈਂਪਿੰਗ ਹੈ ਇਧਰ ਥੋੜਾ ਜਿਹਾ ਜੰਗਲ ਵਾਲਾ ਦ੍ਰਿਸ਼ ਬਣਾਇਆ ਆ ਆ ਦੇਖੋ ਉੱਪਰ ਫਲ ਵੀ ਲੱਗੇ ਪਿਆ ਆ ਇਦ ਤਖਤ ਨੂੰ ਜੁਰਾਸਿਕ ਪਾਰਕ ਵਾਲੀ ਫੀਲਿੰਗ ਜੀ ਆ ਰਹੀ ਹੈ ਹਜੇ ਤੱਕ ਇਹ ਤਾਂ ਐਂਟਰੀ ਕੀਤਾ ਦੇਖੋ ਕਿੱਡੇ ਕਿੱਡੇ ਦਰਖਤ ਤਾਂ ਹੈ ਉਹ ਦੇਖੋ 1.5 ਫੁੱਟ ਉੱਚੇ ਸਪੈਦੇ ਆ ਆਪਾਂ ਖੜੇ ਆ ਜੀ ਕਿੱਥੇ ਬਠਿੰਡੇ ਚੀੜਿਆ ਘਰ ਚ ਵੀਰ ਤਲਾਬ ਆ ਆਮ ਦਾ ਦਰਖਤ ਹੈ ਤੁਸੀਂ ਕਿਤੇ ਦੇਖਿਆ ਨਹੀਂ ਹੋਣਾ ਤੇ ਆਹ ਕਾ ਦਾ ਦਰਖਤ ਹੈ ਆ ਕਚਨਾਰ ਦਾ ਦਰਖਤ ਹੈ ਇਹ ਕਚਨਾਰ ਦੇ ਪੱਤੇ ਇਹ ਜਿਹੇ ਹੁੰਦੇ ਹੈਗੇ ਆ ਦੇਖੋ ਆ ਕਚਨਾਰ ਦਾ ਇਹ ਥੋੜੇ ਪੱਤੇ ਵੱਡੇ ਆ ਉ ਇਹਨਾਂ ਦੇ ਸਿਓ ਜੇ ਅੰਗੂਸ਼ੇਪ ਹੁੰਦੀ ਹੈ ਆ ਕਚਨਾਰ ਆ ਦੇਖੋ ਜੀ ਆ ਕੁਝ ਬਰਡ ਦਿੱਤੇ ਹੋਏ ਆ ਇੱਥੇ ਜਿਨ੍ਹਾਂ ਦਾ ਸਾਈਜ਼ ਦਿੱਤਾ ਹੋਇਆ ਇੱਥੇ 7 ਫੁੱਟ ਤੱਕ ਆ ਜਿਹੜੀ ਕ੍ਰੇਨ ਆ ਇਹਦੇ ਫੰਗ ਫੈਲਦੇ ਆ ਤੇ ਆ ਉਹ ਐਲ ਲੈ ਆ ਇਹਦਾ ਬੱਚਾ ਹੂੰ ਆ ਦੇਖੋ ਜੀ ਦੋਸਤੋ ਆ 6 ਫੁੱਟ ਤੱਕ ਭਾਲੂ ਹੋ ਸਕਦਾ ਜਿਹਨੂੰ ਰਿਚ ਕਹਿੰਦੇ ਆ ਤੇ ਇੰਦਰਾ ਅਰਜੁਨ ਦਾ ਦਰਖਤ ਹੈ ਪੈਦੇ ਨੂੰ ਸੱਕ ਹੁੰਦਾ ਹੈ ਇਹਦਾ ਬਹੁਤ ਵੱਡਾ ਕਾਫੀ ਪ੍ਰਾਣਾ ਅਰਜੁਨ ਦਾ ਦਰਖਤ ਹੈ ਤੇ ਹੋਰ ਵੀ ਇੱਥੇ ਬਹੁਤ ਤਰ੍ਹਾਂ ਦੇ ਦਰਖਤ ਲੱਗੇ ਹੋਏ ਆ ਕਾਫੀ ਪੁਰਾਣਾ ਬਣਿਆ ਹੋਇਆ ਵਾਹੇ ਚਿੜੀਆ ਘਰ ਸਭ ਤੋਂ ਪਹਿਲਾਂ ਜਦੋਂ ਆਪਾਂ ਇੰਟਰ ਹੁੰਨੇ ਆ ਜਿਉ ਬੰਨੀ ਤੇ ਆਪਾਂ ਨੂੰ ਸ਼ੇਰ ਦਾ ਇੱਕ ਬਹੁਤ ਸੋਹਣਾ ਪੁੱਤ ਚਿੱਤਰ ਦਿਖ ਰਿਹਾ ਇੱਥੇ ਇਸ ਵਿੱਚ ਆਪਣੇ ਬੱਚੇ ਨਾ ਖੜਾ ਹੋਇਆ ਮੂਰਤੀ ਬਹੁਤ ਵਧੀਆ ਬਣੀ ਹੋਈ ਹੈ ਆ ਦੇਖੋ ਇਧਰ ਪੂਰਾ ਜੰਗਲ ਹੈ ਉਹ ਤਾਂ ਤੇ ਇਧਰ ਆਪਾਂ ਜਾਣਿਆ ਵਿਆਖੇ ਕੇਂਦਰ ਬੀੜ ਤਲਾਬ ਚਿੜੀਆ ਘਰ ਸੱਪ ਸੁਪ ਜਿੱਥੇ ਫੋਟੋਆਂ ਚਿੱਤਰ ਲੱਗੇ ਹੋਣਗੇ ਮੋਰ ਆ ਦੇਖੋ ਜੀ ਜੰਗਲ ਹੈ ਬਹੁਤ ਤਰ੍ਹਾਂ ਦੇ ਪੰਛੀ ਇੱਥੇ ਬੋਲ ਰਹੇ ਆ ਇਧਰ ਮੋਰ ਉਹ ਦੇਖੋ ਮੋਰ ਮੈਨੂੰ ਕਦੇ ਦੇਖਿਆ ਹੋਤ ਪਹਿਲਾਂ ਵੀ ਤੁਸੀਂ ਆਪਣੇ ਵਲੌਗਾਂ ਚ ਦੇਖਿਆ ਹੋਣਗੇ ਤੇ ਹੁਣ ਫੇਰ ਦੇਖੋ ਮੋਰ ਕਈ ਪੰਨ ਤੇ ਮੋਰ ਹੈ ਇੱਥੇ ਕਾਫੀ ਵੱਡਾ ਪਿੰਜਰਾ ਲੱਗਾ ਹੋਇਆ ਉਹ ਦੇਖੋ ਤੁੱਪ ਸਿੱਖ ਰਿਹਾ ਵਿੱਚ ਮੋਰ ਤਾਂ ਇੱਕ ਕਾਫੀ ਇੱਧਰ ਬੈਠਿਆ ਖੁੱਡੇ 'ਚ ਉਹ ਦੇਖੋ ਮੋਰ ਆਂਡੇ ਸੇਕ ਰਿਹਾਗਾ ਵਿੱਚ ਖੁੱਡੇ ਦੇ ਆਂਡੇ ਹੈਗੇ ਵੀ ਆ ਦੇਖ ਕੇ ਹਲੋ ਆਂਡੇ ਹੈ ਨਹੀਂ ਕਿ ਉਹ ਬੈਠਾ ਸੀਗਾ ਆ ਦੇਖੋ ਇਹਨਾਂ ਨੂੰ ਆਏ ਆ ਵੀ ਕੁਝ ਪਾਉਣਗੇ ਹਲੋ ਪਾਸ ਪਾਸ ਆਇਆ ਮੋਰਾ ਨੂੰ ਪਾਉਣਾ ਮਨਾ ਹੋਊਗਾ ਇੱਥੇ ਹੂੰ ਉਹ ਹੋ ਮੇਰੇ ਫੋਨ 'ਤੇ ਵੀ ਲਾਓ ਆ ਮੋਰਨਿੰਗ ਸ਼ੂਟਿੰਗਾਂ ਹੀ ਆ ਨਾ ਆ ਦੇਖੋ ਜੀ ਆਇ ਤੇ ਮੋਰ ਦੀ ਪੂਰੀ ਇੰਟਰੋਡਕਸ਼ਨ ਦਿੱਤੀ ਹੋਈ ਆ ਵੀ ਇਹ ਕਿਹੜਾ ਜੀਵ ਹੈ ਤੇ ਦੇਖ ਲਓ ਤੁਸੀਂ ਪੜ ਸਕਦੇ ਹੋ ਵੀਡੀਓ ਨੂੰ ਪਾਜ਼ ਕਰਕੇ ਆ ਹੈਗਾ ਮੋਰਾਂ ਵਾਲਾ ਸੈੱਲ ਜਿਹੜਾ ਹੋ ਤਾਂ ਇਹ पिਂਜਰਾ ਲੱਗਾ ਹੋਇਆ ਹੈ ਹਾਂਜੀ ਦੋਸਤੋ ਆ ਆ ਗਿਆ ਆਪਾਂ ਤਿੱਤਰ ਦੇ ਸੈਕਸ਼ਨ ਵਿੱਚ ਆ ਤਿੱਤਰ ਲਈ पिਂਜਰਾ ਸਪੈਸ਼ਲ ਬਣਿਆ ਹੋਇਆ ਆ ਦੂਜੇ ਪ੍ਰਕਾਰ ਦੇ ਤੇ ਦੂਜੇ ਪ੍ਰਕਾਰ ਆ ਦੇਖੋ ਆ ਤੇਤਰ ਦੋ ਪ੍ਰਕਾਰ ਦੇ ਇਥੇ ਦਰਸਾਏ ਗਏ ਆ ਦੇਖੋ ਜੀ ਇਹ ਤੇਤਰ ਆਹ ਤਾਂ ਆਪਣੇ ਕੌਮਨ ਮਿਲ ਜਾਂਦੇ ਆ ਉਹ ਦੇਖੋ ਕਾਲਾ ਤੇਤਰ ਉੱਥੇ ਬੈਠਾ ਕਾਲਾ ਵੀ ਕੌਮਨ ਮਿਲ ਜਾਂਦਾ ਆਪਣੇ ਖੇਤਾਂ ਚ ਕਾਲੀ ਤਾਂ ਨਾਲ ਉਹ ਘੁਗਿਆਂ ਰ ਗਿਆ ਤੇਤਰ ਆਹ ਦੇਖੋ ਜੀ ਇਥੇ ਲਿਖਿਆ ਸੁਨਹਿਰੀ ਤੇਤਰ ਇਹ ਘਰ ਤੋਂ ਬਾਹਰ ਦੀ ਨਸਲ ਹੈ ਮੁਰਗਿਆਂ আর ਗਿਆ ਹੈ ਦੇਖੋ ਜਮਾ ਮੁਰਗਿਆਂ আর ਗਿਆ ਆ ਵਿੱਚ ਕਬੂਤਰ ਹੈ ਇੱਕ ਹੋ ਫਿਰਦਾ ਇੱਕ ਆ ਮੇਲ ਦੋ ਫੀਮੇਲ ਆ ਇੱਕ ਮੇਲ ਹੋ ਫਿਰਦਾ ਦੇਖੋ ਇਹ ਵਿੱਚ ਦੀ ਆਪਾਂ ਥੋੜਾ ਸਫਰ ਦਾ ਵੀ ਦਿਖਾਵਾਂਗੇ ਕਾਫੀ ਦੂਰ ਦੂਰ ਤੱਕ ਤੁਰ ਕੇ ਜਾਣਾ ਪੈ ਰਿਹਾ ਅਲੱਗ ਅਲੱਗ ਸੈਕਸ਼ਨ ਬਣੇ ਹੋਇਆ ਜਿੱਥੇ ਜਾਨਵਰ ਰੱਖੇ ਹੋਏ ਆ ਆ ਦੇਖੋ ਜੀ ਇਹਨਾਂ ਨੂੰ ਕਹਿੰਦੇ ਆ ਬਜ਼ਰੀਗਰ ਇਹ ਬੀਜ ਫਾਲ ਸਬਜ਼ੀਆਂ ਦਿਖਾਉਂਦੇ ਆ ਆਸਟ੍ਰੇਲੀਆ ਯੂਰਪ ਦੇ ਪੰਛੀ ਆ ਛੋਟੀਆਂ ਛੋਟੀਆਂ ਚਿੜੀਆਂ ਤੋਤੇ ਹੋ ਅੰਦਰ ਸਾਨੂੰ ਕਾਫੀ ਦੇਖ ਨਹੀਂ ਰਿਹਾ ਹੁਣ ਅੰਦਰ ਬੈਠਿਆ ਤਾਰਾਂ ਤੇ ਕਾਫੀ ਆ ਬਾਹਰ ਵੀ ਉੱਡੇ ਫਿਰਦੇ ਆ ਇਹ ਛੋਟੀਆਂ ਚਿੜੀਆਂ ਜਿਹਨੂੰ ਛੋਟੇ ਤੋਤੇ ਕਹਿੰਦੇ ਆ ਅਲੱਗ-ਅਲੱਗ ਸੈਕਸ਼ਨ ਆ ਇਧਰ ਚਿੱਟੀਆਂ ਨੇ ਇਧਰ ਹਰੀਆਂ ਨੇ ਆਹ ਅੰਦਰਲੇ ਪਾਸੋਂ ਇੱਕੋ ਸੈਕਸ਼ਨ ਆ ਇਹ ਆ ਦੇਖੋ ਜੀ ਆ ਇਮੂ ਹੈ ਸੈਂਟਰਲ ਇੰਡੀਆ ਆਸਟ੍ਰੇਲੀਆ ਹਲੋ ਆ ਦੇਖੋ ਇਹ ਇੱਕ ਐਸਾ ਪੰਛੀ ਹੈ ਜਿਹੜਾ ਉੱਡ ਨਹੀਂ ਸਕਦਾ ਆ ਦੇਖੋ ਇਹਦੇ ਪੈਰ ਲਗਭਗ ਜਦੋਂ ਦੇਖਣ ਇੱਕ ਤਾਂ ਡਾਇਨਾਸੌਰ ਵਰਗੇ ਪੈਰ ਦਿਖ ਰਹੇ ਆ ਜੀ ਉਹ ਦੇਖੋ ਉਧਰ ਪਾਣੀ ਥੱਲੇ ਵੀ ਆਇਆ ਇੱਧਰ ਕਾਫੀ ਝੁੰਡ ਚ ਜਿਵੇਂ ਆਪਾਂ ਬੱਕਰੀ ਪਾਲਣ ਕਰਦੇ ਆ ਉਵੇਂ ਇਹਨਾਂ ਦਾ ਪਾਲਣ ਕੀਤਾ ਪਿਆ ਇੱਥੇ ਬਸ ਦੋ ਲਤਾਲੀਆਂ ਬੱਕਰੀਆਂ ਆ ਪਰ ਕਹਿ ਸਕਦੇ ਆ ਆ ਦੇਖੋ ਜੀ ਇੱਧਰ ਆਓ ਇੱਧਰ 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 ਮਾਮਾ ਨਾਲ ਉੱਚਾ ਦੇਖੋ ਵੀ ਮੂੰਹ ਕਿੱਡਾ ਕਿੱਡਾ ਟੱਡਾ ਇਹਨਾਂ ਨੇ ਇਹ ਡਰ ਕੇ ਭੱਜ ਗਏ ਭਾਣ ਕਿੱਡਾ ਦੇ ਗਰਦਨ ਕਿੱਡੀ ਹੈ ਇਹਨਾਂ ਦੀ ਠੀਕ ਆ ਜਾਨਵਰ ਠੀਕ ਆ आ देखो जी दोस्तों आगा इंडियन पैरट देखो वो बैठे कि मैं पंक्तियाँ बनाई वो परे परे भी तोते हाँ जी दोस्तों आप आ गए इंडियन मकैनिकाले सैक्शन इतने देखो मंकी रखे हुए ਬੈਠੇ ਆਪਣਾ ਭੋਜਨ ਪਾਣੀ ਕਰ ਰਹੇ ਆ ਇੱਧਰ ਆ ਸੈਲ ਚ ਉਹ ਦੇਖੋ ਤਾਂਹਾਂ ਬੱਚੇ ਇਹਨਾਂ ਦੇ ਇਲਤੀ ਬੱਚੇ ਹੋ ਤਾਂਹਾਂ ਚੜ ਜਾਂਦੇ ਆ ਉਹ ਇੱਕ ਖੁੰਜੇ ਤੇ ਬੈਠਾ ਇੱਕ ਆ ਫਿਰਦਾ ਉਹ ਖੁੰਜਾ ਤੇ ਸ਼ਾਮੇ ਹੋਈ ਬੈਠਿਆ ਉਹ ਮਕੈਕ ਮਦਰ ਆ ਬਾਹਰ ਵੀ ਫਿਰਦੇ ਆ ਤਾਂ ਆ ਨਾ ਚੁੰਬੜ ਜਾਣਾ ਆ ਬੈਠੇ ਆ ਦੇਖੋ ਜੀ ਰਾਜ ਹੰਸ ਪੰਛੀ ਸਾਰਸ ਦੇ ਭਰਾ ਆ ਦੇਖੋ ਇਹਨਾਂ ਦੀਆਂ ਲੱਤਾਂ ਵੀ ਕਾਫੀ ਲੰਮੀਆਂ ਪਰ ਰੰਗ ਥੋੜਾ ਦੋਗਲਾ ਜਿਹਾ ਹੁੰਦਾ ਵਿੱਚ ਬੱਤਕਾਂ ਛੱਡੀਆਂ ਪਿੰਗਾ ਸਵਿੰਗ ਪੂਲ ਬਣਾਇਆ ਪਿਆ ਉਹ ਵਿੱਚ ਬੰਦੇ ਸਾਫ਼ ਵੀ ਕਰੀ ਜਾਂਦੇ ਸਵਿੰਗ ਪੂਲ ਨੂੰ ਦੇਖੋ ਜੀ ਆ ਸੇ ਆ ਇਹ ਦੋ ਪ੍ਰਕਾਰ ਦੇ ਆ ਹਿਮਾਲਿਆ ਸ਼੍ਰੀਲੰਕਨ ਤੇ ਪਹਾੜੀ ਇਲਾਕੇ ਇਹਨਾਂ ਦੇ ਨਿਵਾਸ ਸਥਾਨ ਆ ਦੇਖੋ ਉਹ ਬੈਠਾ ਦੇਖੋ ਜੀ ਇਹ ਇੱਕ ਇਹਦੇ ਅੰਦਰ ਹੋਊਗਾ ਇਹ ਤੋਂ ਇਹ ਇਹ ਤੋਂ ਉੱਪਰ ਤੇ ਗਰਮੀ ਤੋਂ ਬਚਣ ਮਾਰੇ ਖੁੱਡਾਂ ਚ ਜਾਂ ਫਿਰ ਇਹ ਜੀਆਂ ਪੈਪਾਂ ਵਿੱਚ

ਨੀਲ ਗਏ ਨਹੀਂ ਨਹੀਂ ਨੀਲ ਗਏ ਇਹਨਾਂ ਦੇ ਸਿੰਗ ਛੋਟੇ ਅਤੇ ਤਿੱਖੇ ਹੁੰਦੇ ਆ ਦੇਖੋ ਆ ਵੱਡਾ ਹਿਰਨ ਵਾਰਾ ਸਿੰਗਾ ਆ ਛੋਟੇ ਹਿਰਨ ਉਹ ਕਿੰਨੇ ਸੋਹਣੇ ਕਿਉਂ ਹੋਏ ਹਲੋ ਹਲੋ ਉਹ ਕਿੰਨੇ ਬੈਠੇ ਉਹ ਦੇਖੋ ਜੀ ਉਹ ਸ਼ਾਂਚ ਕਿੰਨੇ ਆ ਦੇਖੋ ਬੱਗੇ ਨੀਲ ਅਧਰ ਉਹ ਕਾਲਾ ਹਿਰਨ ਵੱਡੇ ਵੱਡੇ ਸਿੰਗਾ ਵਾਲੇ ਆਪਾ ਆ ਦੇਖੋ ਜੀ ਇਧਰ ਆ ਫਿਰਦਾ ਬੱਚਾ ਆ ਇਧਰ ਨੀ ਲਗਾਏ ਤੇ ਛੋਟੇ ਹਿਰਨ ਇਹ ਸਾਰੇ ਇੱਕੋ ਹੀ ਜਗ੍ਹਾ ਰਹਿੰਦੇ ਆ ਦੇਖੋ ਵੱਡਾ ਹਿਰਨ ਸਿੰਗ ਡਿਗ ਡਿਆ ਮੈਂ ਤਾਂ ਉਹ ਦੇਖੋ ਕਾਲਾ ਹਿਰਨ ਉਹ ਬੱਚੇ ਉਹਨਾਂ ਦੇ ਇੱਥੇ ਕੋਈ ਖਤਰਾ ਨਹੀਂ ਤਾਂ ਹੀ ਕਰਕੇ ਨਾ ਆਵਾਦੀ ਬਾਬਾ ਵਧੀ ਜਾਂਦੀ ਹੈ ਨਾ ਮੈਂ ਤਾਂ ਹੀ ਖੜੀ ਨਹੀਂ ਹੋ ਜਾਉਂਗੀ ਖੜੀ ਆ ਦੇਖੋ ਇਧਰ ਮਲੇਛ ਇਹ ਦਿਹਾਉਦਾ ਮੂਰ ਰਕੇ ਆ ਦੇਖੋ ਇਧਰ ਛੋਟੇ ਹਿਰਨ ਫਿਰ ਰਹੇ ਇੱਥੇ ਦੇਖੋ ਆ ਦੇਖੋ ਕਾਲਾ ਹਿਰਨ ਆ ਦੇਖੋ ਇੱਕ ਸਿੰਗ ਵਾਲਾ ਵਿਚਾਰਾ ਹਿਰਨ ਉਹ ਬੱਚਾ ਬੈਠਾ ਬੱਕਰੀ ਦੇ ਮੇਮਣੇ ਜਿਹੜਾ ਬੱਚਾ ਲੈ ਜਿਵੇਂ ਹੀ ਸਪੌਟਡ ਹਿਰਨ ਦਾ ਬੱਚਾ ਆ ਦੇਖੋ ਜੀ ਉਹ ਖੜੇ ਸਪੌਟਡ ਹਿਰਨ ਜਿਨ੍ਹਾਂ ਦੇ ਸਪੌਟ ਹੁੰਦੇ ਆ ਕਿਤੇ ਰੰਗਦੇ ਆ ਦੇਖੋ ਆ ਖੜਾ ਇਹ ਸੋਤਾ ਹੀ ਕਿਹਾ ਕਿ ਆ ਗਿਆ ਇਹ ਲੈ ਨੇ ਆ ਦੇਖੋ ਜੀ ਹਿਰਨਾਂ ਦੀ ਡਾਰ ਫਿਰ ਰਹੀ ਆ ਫਲਟਨ ਇੰਨਾ ਵੀ ਡਾਰ ਆ ਦੇਖੋ ਕਾਲਾ ਹਿਰਨ ਇਹਦਾ ਵੀ ਕਾਲਾ ਹਿਰਨ ਆ ਦੇਖੋ ਪਾਣੀ ਪੀ ਰਿਹਾ ਇੱਥੇ ਆਹ ਨਬੂ ਆ ਬੱਚਾ ਆ ਬੱਚਾ ਉਹ ਦੇਖ ਜਾਤਾ ਬੱਚਾ ਉਹ ਸੋਤਾ ਉਹ ਦੇਖੋ ਉਹ ਕੀ ਸੋਨਾ ਫਿਰਨਾ ਸਿੰਘ ਕਹੇ ਜਾਂ ਉਹਨਾਂ ਦੇ ਆ ਬੱਚਾ ਆ ਦੇਖੋ ਇਹ ਪਤਾ ਨਹੀਂ ਕੀ ਵੈਰੈਟੀ ਹੈ ਅੱਛਾ ਸਿੰਘ ਤਿੰਨ ਸੱਤ ਬਾਅਦ ਛੱਡ ਜਾਂਦੇ ਅਰੇ ਦੁਬਾਰਾ ਹੋਦੇ ਸੀ ਠੀਕ ਹੈ ਸਿੰਘ ਸਿੰਘ ਭਾਲੋ ਲੈ ਕੇ ਚੱਲਾਂਗੇ ਆ ਦੇਖੋ ਕਿੰਨੇ ਆ ਦੇਖੋ ਲੈ ਉਹ ਤਾਂ ਬੈਠੇ ਆ ਉਹ ਦੇਖੋ ਆ ਦੇਖੋ ਮੋਰ ਆ ਦੇਖੋ ਮੋਰ ਨਾ ਆਵੇ ਟਿੱਕ ਟਿੱਕ ਆ ਦੇਖੋ ਮੋਰਨੀਆਂ ਫਿਰਦੀਆਂ ਉਹ ਪਾਲਟਰ ਮੰਗਦੀ ਆ ਕਾਲਾ ਹਿਰਨ ਆ ਗਿਆ ਆਪਣੀ ਗੱਡੀ ਦੇ ਮੂਰੇ ਆ ਦੇਖੋ ਜੀ ਦਰਖਤ ਦੀ شناخت ਲਾਈ ਪਈ ਐ ਇੱਥੇ ਗੁੱਲਰ ਦਾ ਦਰਖਤ ਇਹਦੇ ਆ ਫਲਜੇ ਲੱਗੇ ਫਲਜੇ ਲੱਗੇ ਹੋਏ ਐ ਇੱਥੇ ਹਾਂਜੀ ਦੋਸਤੋ ਆ ਵੱਡਾ ਸੈਕਸ਼ਨ ਇਹਦੇ ਵਿੱਚ ਤेंदੂਏ ਰੱਖੇ ਹੋਏ ਆ ਹਾਂਜੀ ਆਹ ਦੇਖੋ ਤेंदੂਏ ਤੁਸੀਂ ਸਾਹਮਣੇ ਛਾਂਚ ਦੇਖ ਸਕਦੇ ਹੋ ਹੈਲੋ ਆ ਦੇਖੋ ਜੀ ਆਪਾਂ ਪਹੁੰਚ ਚੁੱਕੇ ਆ ਤेंदੂਏ ਦੇ ਸੈਕਸ਼ਨ 'ਚ ਜਿਹਨੂੰ ਲੈਪੜ ਕਹਿੰਦੇ ਆ ਸਤੰਤਾਰੀ ਆਲਿਖੋ ਸਾਰੀ ਡਿਟੇਲ ਦਿੱਤੀ ਹੋਈ ਆ ਤੇ ਹੋ ਬੈਠਿਆ ਉਹ ਦੇਖੋ ਸ਼ਾਂ ਵਾਲਿਚ ਤੇ ਇਧਰ ਦੇਖੋ ਆ ਇੱਥੇ ਪੂਰਾ ਦਿੱਤਾ ਹੋਇਆ ਹੈ ਬਾਇਓ ਡਾਟਾ ਇਹਦਾ ਆਜੋ ਆਜੋ ਉਹ ਦੇਖੋ ਕਿਵੇਂ ਮੂੰਹ ਪਾੜ ਰਿਹਾ ਸੈਕਸ਼ਨ ਥੋੜਾ ਹੈ ਇਹਨਾਂ ਦਾ ਹੈ ਨਾ ਇਹਨਾਂ ਨੂੰ ਖਾਣ ਲਈ ਕੀ ਪਾਉਂਦੇ ਆਪਾਂ ਵਾਪਸ ਫੇਰ ਆ ਗਏ ਆਂ ਸ਼ੇਰ ਵਾਲੇ ਬੁੱਤ ਗੋਲ ਇੱਕ ਮੂਰਤੀ ਬਣੀ ਵੀ ਆ 40 6 ਕਿਤੇ ਜਮਾ ਹੋ ਰਿਹਾ ਕਰਨ ਦੇ ਆਹ ਦੇਖੋ ਜੀ ਆ ਵੱਖ-ਵੱਖ ਕਿਸਮ ਦੀਆਂ ਬੱਤਕਾਂ ਇੱਥੇ ਰੱਖੀਆਂ ਹੋਈਆਂ ਨੇ ये आप असल बच्च भी देख चुके सप्पा दिसमान लिखी इतनता ਵਾਇਰਾਂ ਚੋਂ ਦੀ ਆ ਦੇਖੋ ਉੱਪਰ ਬਾਜ ਬੈਠਾ ਆ ਦਵਾਈ ਕੋਆ ਨੂੰ ਪੁੱਛੀ ਆ ਕਿਹੜਾ ਪੰਛੀ ਹੈ ਇਹ ਕਿਹਦੀ ਬਾਜ ਹੁੰਦੀ ਆਗੇ ਆਹ ਕੋ ਵਿੱਚ ਤੋਤੇ ਵੀ ਬੈਠਿਆ ਉਹ ਲੇਟਾਂ ਜਾ ਰਹੀਆਂ ਵੀ ਕਿਹੜਾ ਪੰਛੀ ਗੋਲ ਰਿਹਾ ਹੈ ਬਾਹਰ ਚੱਲ ਰਹੀ ਹੈ ਆਵਾਜ਼ ਇਹਨਾਂ ਦੀ ਔਲ ਉਹ ਲੋ ਬੋਲ ਰਿਹਾ ਹਾਂ ਸਿ ਇੱਥੋਂ ਆਵਾਜ਼ ਨਿਕਲ ਰਹੀ ਐ ਆ ਦੇਖੋ ਇਹ ਬੰਗਾਲ ਟਾਈਗਰ ਦੀ ਮੂਰਤੀ ਬਣਾਈ ਵੀ ਇੱਥੇ ਹਾਂਜੀ ਦੋਸਤੋ ਇਹ ਦੇਖਿਆ ਤੁਸੀਂ ਜਿਹੜਿਆ ਘਰ ਬਰਿੰਡਾ ਦਾ ਦ੍ਰਿਸ਼ ਸਾਰਾ ਸੋ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਜੁੜੇ ਰਹੋ ਮੇਰੇ ਨਾਲ ਅਲਫਰੀ ਸਿੰਘ ਸਿੱਧੂ ਬਜਵਾਣਾ ਕਾਫੀ ਇਹਦੇ ਵਿੱਚ ਜਾਨਵਰ ਨਹੀਂ ਹੈਗੇ ਜੋ ਕਿ ਇਸ ਸਾਲ ਲੈ ਆnde ਜਾਣਗੇ ਨਵੇਂ ਜਾਨਵਰ ਸਰਕਾਰ ਵੱਲੋਂ ਪਰਮਿਸ਼ਨ ਮਿਲ ਚੁੱਕੀ ਆ ਕਾਫੀ ਜਾਨਵਰ ਇੱਥੇ ਨਹੀਂ ਹਨ ਜਿੰਨਾ ਦਾ ਡਾਟਾ ਦਿੱਤਾ ਹੋਇਆ ਵਿੱਚ ਪਰ ਉਹ ਆਹ ਸਾਲ ਵਿੱਚ ਇੱਥੇ ਆ ਜਾਣਗੇ ਸੋ ਮੀਤਾ ਆਪਾਂ ਨੂੰ ਅਗਲੇ ਸਾਲ ਤੱਕ ਆ ਜਾਨਵਰ ਵੀ ਉਥੇ ਦੇਖਣ ਨੂੰ ਜੇ ਮਿਲੂਗਾ ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਹੋ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ